भांग खाया क्या खाया हैं?
ये पोला खाता है।
पकौड़ा खाता है।
भांग वाले पकौड़े।
हुआ तो आपको पता है गाड़ी ऐसे चला सकते हो आप जो भांग खा के या कोई भी नशा करके?
मैं किसी को
ਨਹੀਂ, ਸ਼ਰਾਬ ਪੀ ਕੇ ਗੱਡੀ ਵਿੱਚ ਮਾਰੂੰਗਾ।
नहीं, एक मिनट, नहीं आप बोल रहे हो कि आपने कुछ नहीं किया, तो उनकी गाड़ी
हम्म वो आप ये खड़े कर देते हैं।
वो आ, आपके आगे आगे एक आपके आगे आगे खड़ी की है, इसमें मार दो।
रोड पे खड़ी किया उसने गाड़ी।
ਨਹੀਂ, ਵਿੱਚ ਮਾਰ ਦੋ ਕਹਿੰਦੇ।
ਹੋਇਆ ਕੀ ਸੀਗਾ, ਇੱਥੇ ਸਾਈਡ ਤੇ ਨਾ ਗੱਡੀ ਖੜੀ ਹੋਈ ਸੀਗੀ, ਮੈਂ ਸਾਈਡ ਤੇ ਲਾਤੀ ਸੀਗੀ।
ਹਾਂਜੀ।
ਅੱਗੋਂ ਨਾ ਇਹ ਵਾਲਾ ਆਟੋ ਆ ਰਿਹਾ ਸੀ, ਮੈਨੂੰ ਪੂਰੀ ਸਪੇਸ ਦਿੱਤੀ ਹੈ।
ਹਾਂਜੀ। ਹਾਂਜੀ।
ਉਹ ਬੰਦੇ ਨੇ ਕੀ ਕੀਤਾ, ਅੱਗੇ ਕੋਈ ਲੇਡੀ ਸੀਗੀ, ਲੇਡੀ ਨੂੰ ਲੇਡੀ ਨੇ ਰੋਕਿਆ, ਰੁਕਿਆ ਨਹੀਂ।
ਹਾਂਜੀ।
ਲੇਡੀ ਤੋਂ ਬਚ ਕੇ ਨਾ ਡਰਨ ਦੇ ਮਾਰੇ ਇਹਨੇ ਮੇਰੇ ਸਾਈਡ ਤੇ ਪੂਰੀ ਗੱਡੀ ਛੇਲਤੀ ਹੈ।
ਹਾਂਜੀ।
ਜੇ ਤੁਸੀਂ ਰਿਕਾਰਡਿੰਗ ਦੇਖੋਗੇ, ਉੱਥੇ ਰਿਕਾਰਡਿੰਗ ਵੀ ਤੁਸੀਂ ਸੀਸੀਟੀਵੀ ਕੈਮਰੇ ਅੱਗੇ ਚੈੱਕ ਹੋ ਜਾਏਗੀ ਕਿ ਇਹ ਬੰਦੇ ਨੇ ਜਾਣਬੁੱਝ ਕੇ ਪੀ ਕੇ ਗੱਡੀ ਮਾਰੀ ਹੈ। ਅੱਗੇ ਆ ਗਈ, ਅੱਗੇ ਨੂੰ ਰੋਕਿਆ, ਨਹੀਂ ਰੁਕਿਆ। ਫਿਰ ਉਹ ਉਹ ਵਿਚਾਰਾ ਮੇਰੇ ਬਾਈਕ ਵਾਲਾ, ਉਹਨੂੰ ਮੈਂ ਕਿਹਾ ਕਿ ਆ ਜਾਓ। ਉਹ ਬਾਈਕ ਵਾਲੇ ਨੇ ਮੈਨੂੰ ਹੈਲਪ ਕੀਤੀ, ਅੱਗੇ ਆਇਆ ਸਾਈਡ ਤੇ, ਇੱਥੇ ਗੱਡੀ ਰੋਕਿਆ।
ਹਾਂਜੀ। ਹਾਂਜੀ।
ਉਹ ਰੋਕਦਾ ਪਈ, ਉਹਦੇ ਉੱਤੇ ਹੀ ਚਾੜਤੀ ਉਹਨੇ।
ਆਟੋ ਬੱਚਿਆਂ ਵਿੱਚੋਂ ਗੱਡੀ ਵਿੱਚ ਦੇਖੋ ਘਾਹ ਮੰਡੀ ਚੋਣ ਤੋਂ ਬਾਅਦ ਦੇਖੋ।
ਕੋ ਦਾਰੂ ਨਾਲ ਪੂਰਾ ਰੱਜਿਆ ਹੋਇਆ, ਉਹ ਖੁੱਲਿਆ ਵੀ ਨਹੀਂ ਜਾਂਦਾ ਉਹਦੇ ਕੋਲ। ਠੀਕ ਹੈ, ਮੈਂ ਆਟੋ ਸਾਈਡ ਤੇ ਲਵਾਤਾ, ਲੈ ਕੇ ਫਿਰ ਭੱਜ ਚੱਲਾ ਸੀਗਾ। ਮੈਂ ਕਿਹਾ ਆਟੋ ਇੱਥੇ ਖੜਾ ਕਰ ਦੇ ਤੇ ਮਾਲਕਾਂ ਨੂੰ ਬੁਲਾ।
ਤੇ ਕਿੰਨਾ ਕੁ ਨੁਕਸਾਨ ਸਰ ਜੀ ਹੋ ਚੁੱਕਾ?
ਉਹਨਾਂ ਦਾ ਤਕਰੀਬਨ ਵੀਹ ਹਜ਼ਾਰ ਰੁਪਏ ਦਾ ਨੁਕਸਾਨ ਹੈ। ਇਹ ਹੈ ਕਿ ਕਿਸੇ ਦੇ ਸੱਟ ਫੇਟ ਨਹੀਂ ਲੱਗੀ, ਬਚਾਅ ਹੋ ਗਿਆ।
मेरा नाम
ਕਿੱਥੇ ਦੇ ਰਹਿਣ ਵਾਲੇ ਹੋ ਜੀ?
ਉਹ ਖੋਖੇ ਵਾਲਾ ਕਹਿੰਦਾ ਦੁਪਹਿਰ ਦਾ ਪੀਣ।
ਕਿੱਥੇ ਦੇ ਰਹਿਣ ਵਾਲੇ ਹੋ?
ਖੋਖੇ ਵਾਲਾ ਕਹਿੰਦਾ ਦੁਪਹਿਰ ਦਾ ਪੀਣ ਡਿਆ ਵਾ, ਠੇਕੇ ਦੇ ਸਾਹਮਣੇ ਜਿਹੜਾ ਖੋਖਾ ਵਾ।
ਤੇ ਇਹ ਕੰਮ ਕਾਹਦਾ
ਕਿੱਥੇ ਰਹਿੰਦਾ?
ਇਹ ਕਿੱਥੇ ਰਹਿੰਦਾ ਬਈ?
ਆਈ ਤੇ ਆਪ ਇੱਥੇ ਕੰਮ ਕਰਦੇ ਸਾਨੂੰ ਤੇ ਆਪ ਨਹੀਂ ਪਤਾ।
ਨਹੀਂ ਨਹੀਂ ਇਹ ਕਾਹਦਾ ਕੰਮ ਕਰਦਾ?
ਇਹ ਡਰਾਈਵਰ ਤੇ ਹੁਣੇ ਗੇੜਾ ਲੈ ਕੇ ਆਇਆ, ਮੈਂ ਤੇ ਆਪ
ਇਹ ਡਰਾਈਵਿੰਗ ਕਰਤੇ ਦਾਰੂ ਪੀਊਂਗਾ ਹੈ ਭਾਈ? ਨਹੀਂ, ਡਰਾਈਵਿੰਗ ਕਰਕੇ ਸ਼ਰਾਬ ਪੀਊਂਗਾ ਦੇ ਵਿੱਚ ਮਾਰੂੰਗਾ।
ਪੀਂਦੇ ਆ।
ਹੈ?
क्या पिया आपने?
कि क्या पीता है?
क्या
क्या पिया है?
भांग खाया क्या खाया?
ये पोला खाता है।
हैं?
पकौड़ा खाता है।
भांग वाले पकौड़े।
होया खाया हुआ तो आपको पता है गाड़ी ऐसे चला सकते हो आप जो भांग खा के या कोई भी नशा करके?
मैं किसी को
ਨਹੀਂ, ਸ਼ਰਾਬ ਪੀ ਕੇ ਗੱਡੀ ਵਿੱਚ ਮਾਰੂੰਗਾ।
नहीं, एक मिनट, नहीं आप बोल रहे हो कि आपने कुछ नहीं किया, तो उनकी गाड़ी
हम्म वो आप ये खड़े कर देते हैं।
वो आ, आपके आगे आगे एक आपके आगे आगे खड़ी की है, इसमें मार दो।
रोड पे खड़ी किया उसने गाड़ी।
ਨਹੀਂ, ਵਿੱਚ ਮਾਰ ਦੋ ਕਹਿੰਦੇ।
गाड़ी तो साइड पे लगी है ना।
ਉਹ ਕਹਿੰਦੇ ਗੱਡੀ ਸਾਈਡ ਤੇ ਲੱਗੀ ਹੈ।
ਇੱਕ ਮੈਡਮ ਹੋਰ ਸੀਗੀ, ਠੀਕ ਹੈ।
मैडम है आओ, मैडम है आओ।
ਕਿਹੜੀ ਮੈਡਮ ਭਾਈ?
ਇੱਕ ਮੈਡਮ ਹੋਰ
ਦੇਖੋ ਬੰਦਾ
पीछे भी पीछे भी किसी को धक्का मार कर आए हो गाड़ी से अपने?
मैं किसी को नहीं मारा।
वो कह रहे हैं कि पीछे भी किसी लेडीज के वो धक्का मार के आए हो गाड़ी से अपने।
ਕਹਿੰਦੇ ਪਿੱਛੇ ਵੀ ਮਾਰੀ ਗੱਡੀ।
मेरे सामने
जो एक मिनट, जो सरदार लेडीज थी उसको ओवरटेक करने दिया तूने?
हाँ जी।
हाँ, कहाँ ओवरटेक करने दिया उसको?
सामने खड़े हो
नहीं, आपने दो जना को टक्कर दी है।
हाँ। वो वो बहुत मुश्किल से बची, फिर उसके बाद तूने गाड़ी में ठोका।
बाइक सामने ना गाड़ी आ। आगे मैं कहा ठोक दूंगा।
अच्छा, ठोक दोगे गाड़ी, ठोक दोगे?
कोई भी गाड़ी है ठोक दोगे?
मेरे सामने खड़े हो गए तो मैं ठोक दूंगा।
ਦੇਖ ਸਕਦੇ ਹੋ ਕਿ ਜਿਹੜਾ ਇਹਦਾ ਕਹਿਣਾ ਹੈ ਜੇ ਕੋਈ ਗੱਡੀ ਖੜੀ ਹੋਏਗੀ ਤੇ ਮੈਂ ਉਹਦੇ ਵਿੱਚ ਠੋਕਾਂਗਾ।
अच्छा, ठੋਕ ਦੋਗੇ। ਨਸ਼ੇ ਦੇ
ਕਹਿੰਦੇ ਕਿਹਦੀ ਗੱਡੀ ਖੜੀ ਉਹ ਕਹਿੰਦੇ ਮੈਂ ਹੋਰ ਠੋਕੂੰਗਾ ਗੱਡੀ। ਦੇਖੋ, ਕਹਿੰਦਾ ਹੋਰ ਦਾਰੂ ਪੀ ਕੇ ਹੋਰ ਠੋਕੂੰਗਾ ਗੱਡੀ। ਦੇਖੋ, ਦਾਰੂ ਪੀ ਕੇ ਵੱਡੀ ਲਾਈ ਸੀ ਤੇ ਇੱਥੇ ਮੁੰਡ ਕੇ ਆਹ ਆਟੋ ਹੈ,
ਆਟੋ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ। ਸੋ ਇਹ ਜਿਹੜੇ ਨੰਬਰ ਲੱਗੇ ਹੋਏ ਨੇ, ਕੋਈ ਸਿਕਿਉਰਿਟੀ ਨੰਬਰ ਪਲੇਟ ਨਹੀਂ ਲੱਗਾ ਹੈ। ਸੋ ਇਹ ਨੰਬਰ ਦੇਖ ਸਕਦੇ ਹੋ P B zero ਅੱਠ A Z ਨੌਂ ਦੋ ਨੌਂ ਚਾਰ।
ਆਹ ਗੱਡੀ ਦਾ number ਦੇਖੋ,
ਇਸ ਗੱਡੀ ਦਾ ਜਿਹੜਾ ਹੈ
ਵੱਡੀ ਲਾਈ ਸੀ ਤੇ ਇੱਥੇ ਆ ਗੱਡੀ ਦਾ ਨਾ ਕਾਰ ਖੜੀ ਪਿੱਛੇ, ਕਾਰ ਪਿੱਛੇ ਮਾਰੀ ਗੱਡੀ।
ਵੀ ਦੱਸਿਆ ਜਾ ਰਿਹਾ ਜਿਹੜੀ ਹੈ ਬਾਈਕ ਦੇ ਵਿੱਚ ਵੀ ਜਿਹੜੀ ਟੱਕਰ ਹੋਈ ਹੈ, ਉਹਦਾ ਵੀ ਜਿਹੜਾ ਇੰਡੀਕੇਟਰ ਟੁੱਟਾ ਹੋਇਆ।
ਦੇਖੋ ਆ ਇੰਡੀਕੇਟਰ ਟੁੱਟ ਗਈ ਕਾਰ ਵਿੱਚ, ਦੇਖੋ ਆ ਲਓ।
ਆ ਦੇਖ ਸਕਦੇ ਹੋ ਉਹਦੀ ਸ਼ੋਅ ਵਗੈਰਾ ਜਿਹੜੀ ਲਾਈਟਾਂ ਟੁੱਟੀਆਂ ਹੋਈਆਂ ਨਜ਼ਰ ਆ ਰਹੀਆਂ ਨੇ।
ਵੱਡੀਆਂ ਲਾਈ ਸੀ ਦੇ ਤੇ
ਤੇ ਕਾਰ ਇੱਕ ਵਾਰੀ ਤੁਹਾਨੂੰ ਫੇਰ ਤੋਂ ਦਿਖਾ ਦਿੰਦੇ ਆ।
ਜਿਹੜਾ ਗੱਡੀ ਦਾ ਨੁਕਸਾਨ ਹੋਇਆ ਗੱਡੀ
ਕਿੱਦਾਂ ਦੇ ਤੇ ਆ ਕਾਰ ਵਿੱਚ ਗੱਡੀ ਮਾਰੀ। ਦੇਖੋ ਆਹ ਕਾਰ ਦਾ, ਆਹ ਦੇਖੋ ਕਾਰ ਖੜੀ, ਦੇਖੋ ਪਿੱਛੋਂ ਆਟੋ ਮਾਰਿਆ ਪਿੱਛੋਂ ਕਾਰ ਪਿੱਛੇ।
ਜਿਹੜੀਆਂ ਤਸਵੀਰਾਂ ਇਸ ਵਕਤ
ਉਹ ਕਾਰ ਜਿਹੜੀ ਹੈ ਪੂਰੀ ਤਰ੍ਹਾਂ ਡੈਮੇਜ ਹੋ ਚੁੱਕੀ ਹੈ।
ਹੈਂ ਇਹ
ਆਟੋ ਡਰਾਈਵਰ ਨੇ ਪੂਰੀ ਤਰ੍ਹਾਂ ਜਿਹੜੀ ਸ਼ਰਾਬ ਪੀਤੀ ਹੋਈ ਹੈ ਤੇ ਹੱਲੇ ਵੀ ਜਿਹੜਾ ਕਹਿ ਰਿਹਾ ਕਿ ਜੇ ਕੋਈ ਗੱਡੀ ਸਾਈਡ ਤੇ
ਇਹ ਕਿੰਨੀ ਕੁ ਗੱਡੀਆਂ ਨੂੰ ਹੱਟ ਕਰਕੇ ਆਇਆ ਭਾਜੀ ਇਹ? ਨੁਕਸਾਨ ਜਿਹੜਾ ਹੋਇਆ, ਪਰ ਕੋਈ ਵੀ ਜਾਨੀ ਨੁਕਸਾਨ ਹੋਣ ਤੋਂ ਬਚ ਗਿਆ, ਪਰ ਉਸ ਵਿਅਕਤੀ ਹਾਲੇ ਵੀ।
ਵੱਡੀਆਂ ਲਾਈ ਸੀ ਦੇ ਤੇ ਦੇਖੋ ਵੱਡੀਆਂ ਲਾਈ ਸੀ ਦੇ ਤੇ ਉਤਾਰੀ ਬਾਈਟ ਨਹੀਂ ਹੁਣ ਬੱਸਾਂ ਨਹੀਂ ਬਾਈਟ ਕਰਨੀ ਆਪਾਂ।
ਉਹ ਮੇਰਾ ਦੂਜਾ ਫੋਨ,
ਓਏ ਵੀਡੀਓ ਨਹੀਂ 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 ਛੋਟੂ, ਉਹਨਾਂ ਦੀ ਬਣਾਈ।
ਭਾਰੋ ਕੈਂਪ ਆਪਾਂ ਦਰਬਾਰਾ ਸਿੰਘ ਕਰਦਾ ਗੱਲ
ਮੇਰਾ ਮੇਰਾ
ਹੋਰ ਤੁਹਾਨੂੰ ਘਰੇ ਠੀਕ ਠਾਕ ਆ ਸਭ? ਆ ਕੋਈ ਨੀ, ਕੋਸ਼ਿਸ਼ ਕਰਦੇ ਆ ਕਰਾਉਣ ਦੀ, ਜੇ ਨਾ ਹੋਵੇ ਤਾਂ ਥਾਣੇ ਲਿਜਾਣੀ ਪੈਣੀ ਗੱਡੀ ਹੈ। ਆ ਭਾਰੋ ਕੈਂਪ ਕਹਿ ਦਿਓ, ਭਾਰੋ ਕੈਂਪ ਦਾ ਏਰੀਆ, ਉਹਨਾਂ ਨੂੰ ਕਹਿ ਦਿਓ ਕਿਸੇ ਨੂੰ। ਅਜੇ ਨਹੀਂ ਬੁਲਾਇਆ ਇਹਨਾਂ ਨੂੰ, ਪਤਾ ਹੀ ਨਹੀਂ ਉਹਨਾਂ ਨੂੰ ਤਾਂ।
ਇਹ ਵੀਡੀਓ ਆ ਸਾਡੇ ਵਾਲੇ ਉੱਤੇ ਤਾਂ ਨਹੀਂ ਅਪਲੋਡ ਤੇ ਨਹੀਂ ਹੋਈ ਦੀ।
ਆ ਲਓ, ਕਰ ਲਓ ਗੱਲ। ਹਾਂਜੀ,
ਸਰ ਸਰ ਕੀ ਮਾਮਲਾ ਆਇਆ ਜੀ?
ਮਾਮਲਾ ਵੀ ਰੋਡ ਤੇ ਐਕਸੀਡੈਂਟ ਹੋਇਆ ਜੀ, ਤੇ ਹੁਣ ਬੁਲਾਇਆ ਮਾਲਕ ਨੂੰ, ਇਹ ਕਹਿੰਦੇ ਸਾਨੂੰ ਖਰਚਾ ਦਵਾ ਦਿਓ।
ਠੀਕ ਹੈ ਜੀ, ਠੀਕ ਹੈ ਜੀ।
ਜੇ ਤੇ ਇਹਨਾਂ ਨੂੰ ਖਰਚਾ ਮਿਲ ਜਾਂਦਾ ਇਹਦਾ ਕੰਪਰੋਮਾਈਜ਼ ਹੋ ਜਾਏਗਾ,
ਸਰ
ਸਰ ਗੱਡੀ ਦੇ ਕੋਈ ਡਾਕੂਮੈਂਟ ਹੈਗੇ ਆ?
ਤੇ ਨਹੀਂ ਤੇ ਦੋਨੇ ਗੱਡੀਆਂ ਥਾਣੇ ਲੈ ਜਾਂਗੇ। ਆਰਾਮ ਨਾਲ ਗੱਲ ਕਰੋ, ਕੋਈ ਗੱਲ ਨਹੀਂ।
ਠੀਕ ਹੈ ਸਰ, ਤੁਸੀਂ ਕਹਿ ਰਹੇ ਹੋ ਕਿ ਇਹਨਾਂ ਦਾ ਕੰਪਰੋਮਾਈਜ਼ ਹੋ ਜਾਏਗਾ, ਪਰ ਡਰਿੰਕ ਐਂਡ ਡਰਾਈਵ ਦਾ ਜਿਹੜਾ ਕਿ ਉਸ ਦਾ ਕੋਈ ਕਾਰਵਾਈ ਕੀਤੀ ਜਾਏਗੀ?
ਹਾਂਜੀ ਹਾਂਜੀ, ਜਦੋਂ ਇਹਨਾਂ ਦਾ ਕੰਪਰੋਮਾਈਜ਼ ਹੋਏਗਾ ਤਾਂ ਫਿਰ ਠੀਕ ਹੋਏਗਾ, ਫਿਰ ਕਾਰਵਾਈ ਕਰ ਦਿੰਦੇ ਹਾਂ, ਕਰ ਲੈ ਜਾਂਦੇ ਇਹਨਾਂ ਨੂੰ ਥਾਣੇ।
ਸਰ
ਨਹੀਂ,
ਥਾਣੇ ਜਾ ਕੋਨੇ।
ਮੈਂ ਉਹੀ ਕਹਿ ਰਿਹਾ ਸਰ, ਉਹਨਾਂ ਦਾ ਰਾਜੀਨਾਮਾ ਹੋ ਜਾਏਗਾ, ਪਰ ਉਹ ਵਿਅਕਤੀ ਦੇ ਉਹ ਡਰਿੰਕ ਦਾ ਚਲਾਨ ਹੋਏਗਾ ਨਾ?
ਹਾਂ ਹਾਂ, ਫਿਰ ਡਰਿੰਕ ਦਾ ਤਾਂ ਹੋਏਗਾ, ਚਲਾਨ ਹੋਏਗਾ।
ਕਿਉਂਕਿ ਸਰ ਟ੍ਰੈਫਿਕ ਰੂਲਾਂ ਦਾ ਉਲੰਘਣਾ ਕੀਤਾ ਗਿਆ, ਨੰਬਰ ਪਲੇਟ ਵੀ ਸਿਕਿਉਰਿਟੀ ਨਹੀਂ ਲੱਗੀ ਹੋਈ ਹੈ,
ਠੀਕ ਹੈ ਜੀ,
ਹਾਂਜੀ, ਹੋਏਗਾ, ਬਣਦੀ ਕਾਰਵਾਈ ਹੋਏਗੀ।
ਨਾ ਅੱਗੇ ਗਲਾਸ ਲੱਗਾ ਹੈ।
ਸਰ, ਉਹਦਾ ਇਹ ਵੀ ਕਹਿਣਾ ਹੈ ਸ਼ਰਾਬ ਪੀਤੇ ਵਿਅਕਤੀ ਦਾ ਕਿ ਜੇ ਕੋਈ ਗੱਡੀ ਹੁਣ ਵੀ ਸਾਈਡ ਤੇ ਖੜੀ ਹੋਏਗੀ ਤੇ ਮੈਂ ਉਹਦੇ ਵਿੱਚ ਫੇਰ ਮਾਰਾਂਗਾ।
ਬਣਦੀ ਕਾਰਵਾਈ ਹੋਏ, ਉਹਦੇ ਵਿੱਚ ਮਾਰਾਂਗਾ, ਹਾਲੇ ਵੀ ਉਹ ਕਹਿ ਰਹੇ
ਉਹ ਹੈ ਸ਼ਰਾਬੀ ਹੈ, ਸ਼ਰਾਬੀ ਤਾਂ ਕੁਝ ਵੀ ਵੇਚ ਸਕਦਾ, ਠੀਕ ਹੈ।
ਸਰ, ਇਹੀ ਤਾਂ ਕਹਿ ਰਹੇ ਉਹਨੂੰ ਇਸ ਇਹ
ਹੁਣ ਹੁਣ ਉਹਨੂੰ ਚਲਾਉਣ ਹੀ ਨਹੀਂ ਦੇਵਾਂਗੇ ਤੇ ਮਾਰੇਗਾ ਕਿੱਦਾਂ, ਠੀਕ ਨਹੀਂ?
ਮੈਂ ਉਹੀ ਤਾਂ ਕਹਿ ਰਿਹਾ ਸਰ ਕਿ ਇਕੱਲੀ ਜੇ ਉਹਨਾਂ ਦਾ ਰਾਜੀਨਾਮਾ ਹੁੰਦਾ ਉਹ ਤਾਂ ਚਲੋ ਅਲੱਗਾ ਕਰ ਰਹੇ, ਪਰ ਗੱਡੀ ਦਾ ਗੱਡੀ ਦਾ ਕੋਈ ਨੁਕਸਾਨ ਹੋਇਆ ਜਾਂ ਕਿਸੇ ਦਾ ਨੁਕਸਾਨ ਹੋਇਆ ਤਾਂ ਕੀ ਉਸ ਨੂੰ ਇਹ ਪਰਮਿਸ਼ਨ ਹੈ ਇਸ ਚੀਜ਼ ਦੀ ਕਿ ਹਾਂ, ਤੇ ਉਹਨਾਂ ਤੇ ਕੀ ਕਾਰਵਾਈ ਕੀਤੀ ਜਾਏ, ਉਸ ਦਾ ਕੀ ਕਾਰਵਾਈ ਕੀਤੀ ਜਾਏ?
ਹਾਂਜੀ ਹਾਂਜੀ, ਉਹ ਤੇ ਕਾਰਵਾਈ ਹੋਏਗੀ। ਹਾਂਜੀ ਹਾਂਜੀ, ਕਿਸੇ ਹੋਰ ਦਾ ਵੀ ਕਰ ਸਕਦਾ ਜੀ ਨੁਕਸਾਨ। ਦਾਰੂ ਦੀ ਥੋੜਾ ਪਰਮਿਸ਼ਨ ਕਿਸੇ ਨੂੰ ਵੀ ਨਹੀਂ, ਰੋਜ਼ ਚਲਾਨ ਹੋ ਰਿਹਾ ਦਾਰੂ ਤੇ, ਉਹ ਚਲਾਨ ਹੋਏਗਾ ਦਾਰੂ ਦਾ,
ਠੀਕ ਹੈ, ਤੇ ਜਿਹੜੀ ਗੱਡੀ ਦੇ ਕੋਈ ਕਾਗਜ਼ ਵਗੈਰਾ ਹੈ?
ਉਹਦੇ ਵੀ ਚਲਾਨ ਹੋਣਗੇ ਜਿੰਨੇ ਵੀ ਹੋਣਗੇ।
ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ। ਕੀ ਨਾਮ ਸਰ ਆਪਣਾ?
ਦੇਖ ਸਕਦੇ ਹੋ ਕਿ ਜਿਹੜੇ ਬਹੁਤ ਹੀ
ਕੀ ਨਾਮ ਸਰ ਆਪਣਾ?
ਵੱਡੀਆਂ ਲਾਈ ਸੀ ਦੇ ਤੇ ਆਓ।
ਪਹੁੰਚੇ ਹੋਏ ਨੇ, ਦਰਬਾਰਾ ਸਿੰਘ ਭਾਈ ਮੈਂ।
ਕੀ ਨਾਮ ਸਰ? ਦਰਬਾਰਾ ਸਿੰਘ। ਕਿੱਥੋਂ, ਪੀਸੀਆਰ ਤੋਂ ਕਿ?
ਹਾਂਜੀ, ਪੀਸੀਆਰ ਤੋਂ ਏਰੀਆ ਪੈਂਦਾ ਭਾਰੋ ਕੈਂਪ ਦਾ ਵੈਸੇ।
ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ ਬੜੇ ਕਾਬਲ ਅਫਸਰ ਦਰਬਾਰਾ ਸਿੰਘ ਜੀ ਇੱਥੇ ਮੌਜੂਦ ਨੇ, ਜਿਨ੍ਹਾਂ ਵੱਲੋਂ ਇਹ ਕਿਹਾ ਗਿਆ।
ਓਕੇ।
ਮਾਰੋ ਸਾਰੇ ਮਾਰੋ।
ਜਾਇਜ਼ਾ ਲੈਂਦੇ ਹੋਏ ਮੌਕੇ ਦਾ ਕਾਰਵਾਈ ਕਰਦੇ ਹੋਏ ਨਜ਼ਰ ਆ ਰਹੇ ਨੇ।
ਵੱਡੀਆਂ
ਇਹਨਾਂ ਵੱਲੋਂ ਕਹਿਣਾ ਹੈ ਕਿ
ਦੇਖੋ, ਵੱਡੀਆਂ ਲਾਈ ਸੀ ਦੇ ਤੇ ਵੱਡੀਆਂ
ਉਹ ਆਇਆ ਮੈਨੂੰ ਲੱਗਦਾ ਸ਼ਾਇਦ ਉਹ ਆਹ ਮੁੰਡੇ ਦੋ ਜਿਹੜੇ ਨਾ, ਕਾਲੀ ਜੈਕਟ ਵਾਲਾ, ਕਾਲੀ ਜੈਕਟ ਵਾਲਾ, ਇੱਕ ਉਹ ਭੂਰੀ ਜੈਕਟ ਵਾਲਾ।
ਹਾਂ। ਗੱਡੀਆਂ ਲਾਈ ਸੀ ਰਾਤੇ ਇੱਥੇ ਫਿਰ ਇੱਕ ਉਹ ਮਾਰ
ਤੁਸੀਂ ਦੇਖ ਸਕਦੇ ਹੋ,
ਦੇਖੋ ਗੱਡੀਆਂ ਲਾਈ ਸੀ ਰਾਤੇ ਇੱਥੇ।
ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਲਗਾਤਾਰ ਤਸਵੀਰਾਂ ਦਿਖਾ ਰਹੇ ਹਾਂ, ਜਿਹੜਾ ਨੁਕਸਾਨ ਕਾਫੀ ਹੀ ਜ਼ਿਆਦਾ ਗੱਡੀ ਦਾ ਕੀਤਾ ਗਿਆ।
ਗੱਡੀਆਂ ਲਾਈ ਸੀ ਰਾਤੇ ਇੱਥੇ ਉਹਦਾ ਮਾਲਕ ਹੋ ਰਿਹਾ।